ਭਾਈ ਜੇਠਾ ਜੀ ਦਰਿਆ ਦੇ ਕਿਨਾਰੇ ਦੇ ਉੱਤੇ ਆਪਣੀ ਛਾਬੜੀ ਲਾ ਕੇ ਬੈਠੇ ਨੇ ਤੇ ਉੱਥੇ ਇੱਕ ਸੰਤਾਂ ਦਾ ਟੋਲਾ ਆ ਗਿਆ, ਸੰਤਾਂ ਦੀ ਇੱਕ ਮੰਡਲੀ ਆ ਗਈ ਤੇ ਉਹਨਾਂ ਸੰਤਾਂ ਨੇ ਜਿਹੜਾ ਉਹਨਾਂ ਨੂੰ ਭੁੱਖ ਲੱਗੀ ਹੋਈ ਸੀ ਤੇ ਭਾਈ ਜੇਠੇ ਦੇ ਕੋਲ ਆ ਕੇ ਉਹਨਾਂ ਨੂੰ ਪੁੱਛਿਆ, ਕਹਿਣ ਲੱਗੇ ਕੀ ਹੈ ਬਾਲਕ ਤੇਰੇ ਕੋਲ? ਭਾਈ ਜੇਠਾ ਜੀ ਕਹਿੰਦੇ ਨੇ ਮੇਰੇ ਕੋਲ ਘੁੰਗਣੀਆਂ ਨੇ। ਉਹ ਕਹਿੰਦੇ ਸਾਨੂੰ ਦੇਵੇਂਗਾ ਖਾਣ ਵਾਸਤੇ? ਉਹ ਕਹਿੰਦੇ ਕਿਉਂ ਨਹੀਂ ਜੀ, ਤੁਸੀਂ ਲੋੜ ਹੈਗੀ ਤੁਸੀਂ ਲੈ ਲਓ ਜਿੰਨੀਆਂ ਚਾਹੀਦੀਆਂ ਨੇ। ਕਹਿੰਦੇ ਭਾਈ ਜੇਠਾ ਜੀ ਉਹਨਾਂ ਸਾਰੇ ਸੰਤਾਂ ਨੂੰ, ਇੱਕ ਨਹੀਂ ਉਹਨਾਂ ਦੀ ਸਾਰੀ ਮੰਡਲੀ ਨੂੰ ਘੁੰਗਣੀਆਂ ਖਵਾ ਦਿੰਦੇ ਨੇ। ਪਰ ਬਾਅਦ ਵਿੱਚ ਕੀ ਪਤਾ ਲੱਗਦਾ ਵੀ ਉਹਨਾਂ ਦੇ ਕੋਲ ਦੇਣ ਵਾਸਤੇ ਪੈਸਾ ਤਾਂ ਹੈ ਕੋਈ ਨਹੀਂ। ਉਹ ਸੰਤ ਅਸ਼ੀਰਵਾਦ ਦਿੰਦੇ ਨੇ ਵੀ ਬਾਲਕ ਤੂੰ ਜਿਹੜਾ ਸਾਡੀ ਅੱਜ ਭੁੱਖ ਦੀ ਪੂਰਤੀ ਕਰ ਰਿਹਾ, ਕੋਈ ਦਿਨ ਆਏਗਾ ਤੇਰੇ ਘਰ ਤੋਂ ਕਦੇ ਕੋਈ ਭੁੱਖਾ ਨਹੀਂ ਮੁੜੇਗਾ। ਵਾਹ, ਤੂੰ ਅੱਜ ਸਾਨੂੰ ਭੁੱਖਿਆਂ ਨੂੰ ਖਵਾਇਆ ਹੈ, ਤੇਰੇ ਘਰ ਤੋਂ ਕਦੇ ਕੋਈ ਖਾਲੀ ਨਾ ਮੁੜੇ। ਤੂੰ ਭਾਵੇਂ ਇੱਕ ਗੁਰਬਤ ਦੇ ਵਿੱਚ ਜਿਉਂ ਰਿਹਾ ਬਾਲਕ ਹੈ, ਪਰ ਤੂੰ ਬਹੁਤ ਕਿਸੇ ਦਿਨ ਅਮੀਰ ਹੋਏਗਾ, ਤੇਰੇ ਘਰ ਦੇ ਵਿੱਚ ਕਦੇ ਕੋਈ ਚੀਜ਼ ਦੀ ਥੋੜ ਨਹੀਂ ਆਏਗੀ, ਤੇਰੇ ਸੋਨੇ ਦੇ ਮੰਦਰ ਹੋਣਗੇ। ਉਹ ਸੰਤ ਇਸ ਤਰ੍ਹਾਂ ਬੋਲਦੇ ਜਾਂਦੇ, ਅਸ਼ੀਰਵਾਦ ਦਿੰਦੇ ਜਾਂਦੇ। ਲਫ਼ਜ਼ਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ। ਤਾਂ ਉਹ ਸੰਤਾਂ ਦੀ ਟੋਲੀ ਤਾਂ ਚਲੀ ਜਾਂਦੀ ਹੈ। ਬਾਲਕ ਭਾਈ ਜੇਠਾ ਘਰ ਜਾਂਦੇ ਘਰ ਜਾਂਦੇ ਉਹ ਨਾਨੀ ਨੂੰ ਜਾ ਕੇ ਕਹਿੰਦੇ ਵੀ ਨਾਨੀ, ਮਾਂ ਅੱਜ ਕੁਝ ਨਹੀਂ ਵੱਟਿਆ। ਕਹਿੰਦੇ ਕਿਉਂ? ਕਹਿਣ ਲੱਗੇ ਅੱਜ ਮਾਂ ਇੱਕ ਸੰਤਾਂ ਦੀ ਟੋਲੀ ਮਿਲ ਗਈ ਸੀ, ਬੜੇ ਭੁੱਖੇ ਸਨ ਤੇ ਮਾਂ ਉਹਨਾਂ ਨੇ ਨਾ ਘੁੰਗਣੀਆਂ ਮੰਗ ਲਈਆਂ ਮੇਰੇ ਤੋਂ ਤੇ ਮੈਂ ਦੇ ਦਿੱਤੀਆਂ। ਤੇ ਮਾਂ ਕਹਿਣ ਲੱਗੇ ਵੀ ਉਹਨਾਂ ਨੇ ਫਿਰ ਕੁਝ ਦਿੱਤਾ ਨਹੀਂ? ਉਹ ਕਹਿੰਦੇ ਦਿੱਤਾ ਹੈ ਨਾ ਮਾਂ, ਉਹਨਾਂ ਨੇ ਜੋ ਕੁਝ ਦਿੱਤਾ ਉਹਦਾ ਮੁੱਲ ਨਹੀਂ ਤਾਰਿਆ ਜਾ ਸਕਦਾ। ਕਹਿਣ ਲੱਗੇ ਕੀ ਦੇ ਗਏ ਐਸਾ? ਕਹਿਣ ਲੱਗੇ ਮਾਇਆ ਤਾਂ ਨਹੀਂ ਉਹਨਾਂ ਨੇ ਦਿੱਤੀ, ਅਸੀਸਾਂ ਬਹੁਤ ਦੇ ਕੇ ਗਏ ਨੇ। ਪ੍ਰੇਮ ਸਹਿਤ ਉਸ ਮਾਂ ਨੇ ਫਿਰ ਬਾਲਕ ਨੂੰ ਗਲ ਨਾਲ ਲਾ ਕੇ ਕਿਹਾ, ਕਹਿਣ ਲੱਗੀ ਹੇ ਮੇਰੇ ਵਾਹਿਗੁਰੂ, ਅਕਾਲ ਪੁਰਖ ਨੂੰ ਯਾਦ ਕਰਦਿਆਂ, ਹੇ ਕਰਤਾਰ, ਹੇ ਪ੍ਰਮਾਤਮਾ, ਤੂੰ ਕਿਸ ਤਰ੍ਹਾਂ ਦੀ ਖੇਡ ਰਚਾਈ ਹੈ, ਜਿਨ੍ਹਾਂ ਨੂੰ ਵੰਡਣ ਵਾਲੇ ਹੱਥ ਦਿੱਤੇ ਨੇ ਉਹਨਾਂ ਦੇ ਹੱਥ ਖਾਲੀ ਨੇ ਤੇ ਜਿਨ੍ਹਾਂ ਦੇ ਕੋਲੇ ਬਹੁਤ ਕੁਝ ਆ ਉਹਨਾਂ ਕੋਲੇ ਵੰਡਣ ਵਾਲੇ ਹੱਥ ਨਹੀਂ। ਸੱਚ ਜਾਣੋ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਭਾਂਡੇ ਕਈਆਂ ਦੇ ਬਹੁਤ ਭਰੇ ਹੁੰਦੇ ਨੇ, ਬਾਹਰੀ ਰੂਪ ਵਿੱਚ, ਜ਼ਾਹਰਾ ਰੂਪ ਵਿੱਚ ਭਾਂਡੇ ਭਰੇ ਹੁੰਦੇ ਨੇ, ਵੰਡਣ ਦੀ ਤਰਤੀਬ ਨਹੀਂ ਹੁੰਦੀ। ਤੇ ਕਈ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਦੇ ਕੋਲ ਭਾਂਡੇ ਖਾਲੀ ਹੁੰਦੇ ਨੇ, ਵੰਡਣ ਦਾ ਚਾਅ ਹੁੰਦਾ ਹੈ। ਕੁਝ ਹੱਥ ਵੰਡਣਾ ਲੋਚਦੇ ਨੇ, ਦੂਜੇ ਨੂੰ ਦੇਣਾ ਲੋਚਦੇ ਨੇ, ਦੂਜੇ ਦੀ ਝੋਲੀ ਵਿੱਚ ਪਾਉਣਾ ਲੋਚਦੇ ਨੇ, ਉਹਨਾਂ ਦੇ ਕੋਲ ਕਰਤੇ ਨੇ ਕੁਝ ਉਸ ਤਰ੍ਹਾਂ ਦਾ ਰੱਖਿਆ ਨਹੀਂ। ਕੁਝ ਕੁ ਦੇ ਕੋਲ ਬਹੁਤ ਹੈ, ਬਹੁਤ ਸਾਰੀ ਦੌਲਤ ਹੈ, ਧਨ ਹੈ, ਪਰ ਉਹਨਾਂ ਦੇ ਅੰਦਰ ਵੰਡਣ ਦੀ ਉਹ ਪ੍ਰਵਿਰਤੀ ਤੇ ਉਹ ਜਿਗਰਾ ਹੀ ਨਹੀਂ ਹੈ।
ਫਿਰ ਉਹ ਨਾਨੀ ਬੜੀ ਬੇਬਲਤਾ ਦੇ ਨਾਲ ਕਹਿੰਦੀ ਹੈ, ਹੇ ਵਾਹਿਗੁਰੂ, ਜੇ ਇੰਨੀ ਦਾਨਿਸ਼ਮੰਦ, ਇੰਨੀ ਦਇਆ ਵਾਲੇ ਹੱਥ ਕਿਸੇ ਨੂੰ ਦਿੱਤੇ ਹੋਣ ਕਿ ਉਹ ਕਿਸੇ ਵੀ ਲੋੜਵੰਦ ਨੂੰ ਦੇ ਸਕਣ, ਖਵਾ ਸਕਣ, ਤੇ ਇੱਕ ਕਿਰਪਾ ਕਰ ਦਿੰਦੇ ਹੋ ਕਿ ਜੇ ਵੰਡਣ ਵਾਲੇ ਹੱਥ ਦਿੱਤੇ ਸੀ ਤੇ ਵੰਡਣ ਵਾਲੇ ਪਦਾਰਥ ਵੀ ਦੇ ਦਿੰਦਾ। ਇਹ ਬਚਪਨ ਹੈ ਭਾਈ ਜੇਠਾ ਜੀ ਦਾ, ਇਹ।